ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਾਨਵਰ ਸੱਜਣੋ ਪੰਜ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਨੀਲੀ ਰਾਵੀ ਦਾ ਝੋਟਾ, ਦੰਦਾਂ 'ਚ ਹੀ ਹੈ, ਛੋਟੀ ਉਮਰ 'ਚ ਹੀ ਹੈ। ਤੇ ਇੱਕ ਆਹ ਦਿਖਾਵਾਂਗੇ ਸੱਜਣੋ ਅਠਾਸੀ ਚੌਂਹਠ ਦੀ ਕੱਟੀ ਆ, ਤੇ ਇੱਕ ਆ ਵੀ ਕੱਟੀ ਆ, ਦੂਜਾ ਸੂਆ ਸੂਈ ਆ, ਪਿਓਰ ਨੀਲੀ ਰਾਵੀ ਦਾ। ਚਵਾਈ ਇਹਦੀ ਹੁਣੇ ਹੁਣੇ ਹੋਈ ਆ, ਹਜੇ ਤਕਰੀਬਨ ਤਕਰੀਬਨ ਦਸ ਕੁ ਮਿੰਟ ਹੋਏ ਨੇ। ਇਹ ਆ ਗਈ ਸੱਜਣੋ ਪਿਓਰ ਨੀਲੀ ਰਾਵੀ 'ਚ, ਸੂਈ ਪੰਦਰਾਂ ਕੁ ਦਿਨ ਦੀ ਆ। ਤੇ ਆ ਇਹਦੇ ਨਾਲ ਕੱਟੀ ਆ, ਕੱਟੀ ਥੋੜੀ ਜਿਹੀ ਗ੍ਰੇਡਡ ਆ। ਤੇ ਇੱਕ ਦਿਖਾਵਾਂਗੇ ਤੋਕੜ ਗੱਬਣ, ਪੂਰੀ ਸ਼ਕੀਨ ਕੱਟੀ, ਦੂਜਾ ਸੂਆ ਸੂੰਦੀ ਆ, ਪੰਜਾਂ ਛੇ ਮਹੀਨਿਆਂ ਦੀ ਗੱਬਣ ਹੈ। ਤੇ ਇੱਕ ਦਿਖਾਵਾਂਗੇ ਸੱਜਣੋ ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਆ ਚੰਗੀ, ਉਹ ਬਾਈ ਕਹਿੰਦਾ ਹੁਣੇ ਹੁਣੇ ਡਰਾਈ ਕਰੀ ਆਪਾਂ ਨੇ। ਬਾਕੀ ਇਹਦੀ ਬਾਡੀ ਬੂਡੀ ਤੁਹਾਨੂੰ ਦੱਸੂਗੀ ਵੀ। ਤੇ ਬਾਕੀ ਆਜੋ ਗੱਲਬਾਤ ਸਾਰੀ ਬਾਈ ਨਾਲ ਕਰਾਉਣੇ ਆ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਤੇ ਆਜੋ ਬਾਈ ਨੂੰ ਮਿਲਿਆਉਣੇ ਆ। ਆਜੋ ਜੀ। ਹੋਰ ਗਿਆਨੀ ਜੀ ਠੀਕ ਹੋ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਲਓ ਜੀ ਆਪਣਾ।
ਆਪਣਾ ਨਾਮ ਜੀ ਹਰਦੀਪ ਸਿੰਘ, ਪਿੰਡ ਕਾਂਜਲਾ, ਜ਼ਿਲ੍ਹਾ ਸੰਗਰੂਰ, ਸੰਗਰੂਰ ਤੇ ਤਹਿਸੀਲ ਧੂਰੀ ਹੈ ਜੀ।
ਹਾਂਜੀ, ਤਹਿਸੀਲ ਤਹਿਸੀਲ ਧੂਰੀ ਆ ਗਈ, ਉਹ ਜ਼ਿਲ੍ਹੇ ਸੰਗਰੂਰ ਚ ਆ ਗਏ ਨਾ।
ਹਾਂਜੀ ਹਾਂ, ਜ਼ਿਲ੍ਹਾ ਸੰਗਰੂਰ ਪੈਂਦਾ ਜੀ ਆਪਾਂ ਨੂੰ।
ਆ ਤਹਿਸੀਲ ਧੂਰੀ ਆ ਗਈ, ਬਾਈ ਹੋਰੀ ਆ ਜ਼ਿਲ੍ਹੇ ਸੰਗਰੂਰ ਚ ਗਏ।
ਹਾਂਜੀ ਹਾਂ,
ਤੇ ਇੱਥੋਂ ਕਰ ਲਈਏ ਸ਼ੁਰੂ ਇਹਦੇ ਤੋਂ, ਨੀਲੀ ਰਾਵੀ ਤੋਂ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ।
ਆ ਲੱਗਿਆ ਨਹੀਂ ਤੋੜ ਦੇ ਖੋਲ ਕੇ ਬੋਚ ਕਹਿਣ ਦੀ ਡਰਦੀ ਆ ਥੋੜੀ, ਪਛਾਣ ਹੋ ਕੇ ਦਿਖਾ ਦੀ। ਇਹਦਾ ਸੂਆ ਕਿਹੜਾ ਬਾਈ? ਉਰਲੇ ਬੰਨੇ ਆ ਜਾਓ।
ਇਹ ਬਾਈ ਜੀ ਦੂਜੇ ਸੂਏ ਹੁਣ ਸੂਈ ਹੈ ਜੀ ਇਹ।
ਅੱਛਾ, ਆ ਇਹਦੀ ਕੱਟੀ ਆ, ਕੱਟੀ ਤੇ ਵੀ ਮਾਰ ਦੇ ਗੱਗੂ ਕੈਮਰਾ।
ਹਾਂ, ਆਹ ਕੱਟੀ ਖੜੇ ਜੀ ਇਹਦੀ।
ਪੰਦਰਾਂ ਕੁ ਦਿਨ ਦੀ ਕਰੀਬ ਸੂਈ ਹੋਈ ਆ, ਮੈਲੇ ਤਾਂ ਨਹੀਂ ਚੱਲੀ ਅਜੇ?
ਹਾਂ, ਪੰਦਰਾਂ ਦਿਨ ਹੋ ਨਾ, ਇਹ ਮੈਲੇ ਨਹੀਂ ਚੱਲੀ ਜੀ।
ਆ ਮੈਲੇ ਹਜੇ ਬਾਈ ਕਹਿੰਦਾ ਚੱਲੀ ਨਹੀਂ। ਦੁੱਧ ਕਿੰਨਾ ਤਿਆਰ ਆ ਬਾਈ ਹੁਣ?
ਇਹ ਦੁੱਧ ਗਿਆਰਾਂ ਲੀਟਰ ਤਿਆਰ ਹੈ ਜੀ ਹੁਣ।
ਹਾਂ, ਤੇ ਬਾਕੀ ਤੁਹਾਨੂੰ ਜਿਹੜੀ ਗੱਲ ਮੈਂ ਦੱਸਦਾ ਵੀ ਚਬਾਈ ਆ ਜਿਹੜੀ ਇਹਦੀ, ਚਬਾਈ ਹੁਣੇ ਹੁਣੇ ਕਰੀ ਆ ਬਾਈ ਨੇ, ਆਪਣੇ ਆਉਣ ਤੋਂ ਦੋ ਚਾਰ ਮਿੰਟ ਪਹਿਲਾਂ ਹੀ ਕਰੀ ਆ।
ਚਵਾਈ ਆ ਹੁਣੇ ਕਰੀਏ ਇਹ। ਹਾਂ ਹਾਂ ਹਾਂ
ਲੇਵਾ ਲੂਵਾ ਵੀ ਦਿਖਾ ਦੀ ਨੇੜੇ ਲਾ ਕੇ। ਚਬਾਈ ਦੋ ਚਾਰ ਮਿੰਟ ਪਹਿਲਾਂ ਹੀ ਹੋਈ ਆ ਆਪਣੇ ਆਉਣ ਤੋਂ, ਉਹ ਹਿਸਾਬ ਨਾਲ ਜਿਹੜੀ ਲੇਵੇ ਦੀ ਹਵਾਨੇ ਦੀ ਸੱਜਣੋ ਜੱਜਮੈਂਟ ਤੁਸੀਂ ਕਰ ਲਿਓ, ਕਿਉਂਕਿ ਲੇਵਾ ਬਿਲਕੁਲ ਝੜ ਚੁੱਕਿਆ। ਉਦਾਂ ਡੰਗ ਤੇ ਬਣਾਉਂਦੀ ਆ ਬਾਈ ਲੇਵਾ ਪੂਰਾ?
ਹਾਂ, ਡੰਗ ਤੇ ਪੂਰਾ ਵਧੀਆ ਲਿਆ
ਚਬਾਈ ਚਬੂਈ ਦੀ ਕਿਵੇਂ ਆ?
ਜੇ ਬਿਲਕੁਲ ਪੋਲੀ ਹੈ ਜੀ, ਬੈੜੀਆਂ ਵਰਗੀ ਧਾਰ ਹੈ ਜੀ।
ਆ ਸੂਆ ਦੂਜਾ ਤੇ ਆ ਗਈ ਪਿਓਰ ਨੀਲੀ ਚ, A to Z ਨਿਸ਼ਾਨੀਆਂ ਕਵਰ ਕਰਦੀ ਆ। ਜੇ ਗੱਲਬਾਤ ਕਰ ਲਈਏ, ਅੱਖਾਂ 'ਚ ਵੀ ਨਿਸ਼ਾਨ ਪੂਰੇ ਨੇ, ਪੂੰਛ ਤੋਂ ਲਾ ਲਓ, ਸ਼ੂਹ ਤੋਂ ਲਾ ਲਓ, ਹਰੇਕ ਪੱਖ ਤੋਂ। ਤੇ ਬਾਕੀ ਜਿਹੜਾ ਇਹਦਾ ਢਾਂਚਾ, ਇਹਦਾ ਢਾਂਚਾ ਵੀ ਪਿਓਰ ਨੀਲੀ ਵਾਲਾ ਇੱਥੋਂ ਦਿਖਾ ਦੇ ਉਸਤਾਦ। ਅੱਖਾਂ ਉੱਖਾਂ ਪਿਓਰ ਨੀਲੀ ਚ ਆ ਗਈਆਂ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦੇ ਪੈਸੇ ਬਾਈ ਜੀ ਆ ਪਚਾਸੀ ਹਜ਼ਾਰ ਦੇਵਾਂਗੇ ਜੀ।
ਪਚਾਸੀ ਹਜ਼ਾਰ ਆ, ਕਿੰਨੇ ਦੀ ਛੱਡ ਦਾਂਗੇ?
ਬਿਆਸੀ ਤੱਕ ਛੱਡ ਦਾਂਗੇ ਜੀ।
ਬਿਆਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂ, ਬਿਆਸੀ ਜੀ।
ਦੁੱਧ ਹੁਣ ਕਿੰਨਾ ਤਿਆਰ ਆ ਪੰਦਰਾਂ ਦਿਨ ਦੀ ਸੂਈ ਥੱਲੇ?
ਇਹ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ, ਡੰਗ ਦੋ ਡੰਗ ਚਵਾ ਦਾਂਗੇ।
ਹਾਂਜੀ ਹਾਂ,
ਤੇ ਮੈਲੇ ਮੂਲੇ ਲੱਗ ਕੇ ਹੈ ਉਮੀਦ ਕੋਈ ਵਧਣ ਦੀ ਕਿਲੋ ਦੋ ਕਿਲੋ?
ਹਾਂਜੀ ਹਾਂ, ਵਧੂਗੀ।
ਆ ਕਿਲੋ ਦੋ ਕਿਲੋ ਵੱਧ ਸਕਦੀ ਆ, ਕਿਉਂਕਿ ਬਾਈ ਕਹਿੰਦਾ ਹਜੇ ਮੈਲੇ ਨਹੀਂ ਚੱਲੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਇਹ ਜਾਨਵਰ ਸੱਜਣੋਂ ਹੈਗੇ ਨੇ ਘਰੇਲੂ ਜਾਨਵਰ ਨੇ ਸਾਰੇ। ਤੇ ਬਾਕੀ ਹੁਣ ਲਿਆ ਆਹ ਕੱਟੀ ਤੇ ਮਾਰਦੇ ਹਨਾ, ਇਹਨੂੰ ਖੜੀ ਨੂੰ ਦਿਖਾ ਦਾਂਗੇ, ਭੱਜੂ ਨੱਠੂਗੀ। ਇਹਦੀ ਉਮਰ ਕਿੰਨੀ ਕੁ ਹੋ ਗਈ ਬਾਈ?
ਇਹ ਉਮਰ ਬਾਈ ਜੀ ਹੈਗੀ ਇਹਦੀ ਗਿਆਰ੍ਹਵਾਂ ਮਹੀਨਾ ਲੱਗਿਆ ਹੋਇਆ ਜੀ।
ਗਿਆਰਾਂ ਦੇ ਹਿਸਾਬ ਨਾਲ ਵੱਡੀ ਬੁੱਢੀ ਬਹੁਤ ਆ ਉਸਤਾਦ।
ਹਾਂਜੀ ਹਾਂ, ਕੱਦ ਕਾਠ ਹੈਗਾ ਜੀ, ਬਾਕੀ ਸੇਵਾ ਬਹੁਤ ਹੋਈ ਹੈ ਜੀ।
ਆਪ ਕਿਹੜੇ ਟੀਕੇ ਦੀ ਆ ਇਹ?
ਇਹ H L D B ਦੇ ਅਠਾਸੀ ਚੌਂਹਠ ਦੇ ਜੀ।
ਇਹ ਹੈਗੀ ਆ H L D B ਦੇ ਅਠਾਸੀ ਚੌਂਹਠ ਦੀ। ਜੇ ਗੱਲਬਾਤ ਕਰ ਲਈਏ, ਇਧਰੋਂ ਦਿਖਾ ਦੇ ਐਨ ਸਮਾਰ ਕੇ, ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ, ਉਹਨੇ ਰਾਇਆ ਜ਼ਰੂਰ ਪੈਂਦਾ ਇਧਰਲੇ ਬੰਨੇ, ਤੇ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ। ਗਿਆਰਾਂ ਬਾਰਾਂ ਮਹੀਨਿਆਂ ਦੀ ਆ ਬਾਈ?
ਹਾਂਜੀ ਹਾਂ।
ਅਠਾਸੀ ਚੌਂਹਠ ਦਾ ਆਪਾਂ ਸੀਮਨ ਰਖਾਇਆ ਸੀ।
ਹਾਂਜੀ ਹਾਂ, ਅਠਾਸੀ ਜਾਂਦਾ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਅਠਾਰਾਂ ਕਿਲੋ ਜੀ।
ਅਠਾਰਾਂ ਲੀਟਰ।
ਹਾਂ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਹੁਣ?
ਇਹ ਪੈਂਤੀ ਹਜ਼ਾਰ ਦੇ ਦਾਂਗੇ ਜੀ।
ਪੈਂਤੀ ਹਜ਼ਾਰ ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ ਹਾਂ।
ਆ ਪੈਂਤੀ ਚੋਂ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ। ਤੋਰ ਕੇ ਤੁਹਾਨੂੰ ਮੈਂ ਤਾਂ ਨਹੀਂ ਦਿਖਾਉਂਦਾ, ਥੋੜਾ ਜਿਹਾ ਭੱਜ ਭੁੱਜ ਲਾਂਦਾ ਜਾਨਵਰ। ਤੇ ਬਾਕੀ ਊਂ ਕੱਟੀ ਯਾਰ ਸਾਊ ਸੀਲ ਆ ਹਨਾ। ਆ ਅਠਾਸੀ ਚੌਂਹਠ ਦੀ ਗਈ, ਤੇ ਦੁੱਧ ਵੀ ਬਾਈ ਕਹਿੰਦਾ ਇਹਦੀ ਮਾਂ ਦਾ ਅਠਾਰਾਂ ਕਿਲੋ ਆ, ਤੇ ਉਮਰ ਦੇ ਹਿਸਾਬ ਨਾਲ ਗਰੋਥ ਵੀ ਯਾਰ ਇਹਦੀ ਬਹੁਤ ਆ, ਜੇ ਗੱਲ ਕਰ ਲਈਏ ਚੜਾਈ ਚੜੂਈ ਬਹੁਤ ਆ, ਤੇ ਕੱਟੀ ਚੰਗੀ ਆ ਕੁੱਲ ਮਿਲਾ ਕੇ।
ਹਾਂ, ਪੂਰੀ ਵਧੀਆ ਜੀ।
ਤੇ ਹੁਣ ਮਾਰਦੇ ਗੱਗੂ ਸਿੰਘ ਆਹ ਬੁੱਲ ਤੇ ਕੈਮਰਾ ਬਾਈ ਲੱਗਿਆ ਨਹੀਂ, ਇਹਨੂੰ ਤੋੜ ਦੇ, ਆ ਜਾ, ਇਹਨੂੰ ਤੋੜ ਦੇ ਖੋਲ ਕੇ। ਆ ਇਹ ਵੀ ਸਾਊ ਲੱਗਦਾ ਹਨਾ।
ਹਾਂ, ਪੂਰਾ ਸੀਲ ਹੈ ਜੀ ਬਾਈ।
ਇਹ ਨੀਲੀ ਚ ਆ ਗਿਆ। ਇਹ ਕਿਹੜੇ ਸੀਮਨ ਦਾ ਆਪ?
ਇਹ ਹੈ ਵੀਰੇ ਆਪਣੇ ਖਰੋੜ ਡੇਅਰੀ ਫਾਰਮ ਦੇ ਨੂਰ ਦਾ ਜੀ, ਨੂਰ ਬੁੱਲ ਦਾ।
ਖਰੋੜ ਡੇਅਰੀ ਫਾਰਮ ਆ ਫਤਿਹਗੜ੍ਹ ਸਾਹਿਬ ਵਾਲਾ ਦਾ ਜਿਹੜਾ ਨੂਰ ਆ ਉਹਦਾ।
ਹਾਂ ਹਾਂ, ਨੂਰ ਉਹ ਉਹਦਾ ਬੱਚਾ ਜੀ।
ਇਹ ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਹੈਗੀ ਅਕਤੂਬਰ ਮਹੀਨੇ ਚ ਇਹ ਤਿੰਨ ਸਾਲਾਂ ਦਾ ਹੋ ਜਾਊਗਾ ਜੀ।
ਅਕਤੂਬਰ ਮਹੀਨੇ ਚ ਹਲੇ ਤਿੰਨ ਸਾਲਾਂ ਦਾ ਹੋਊਗਾ।
ਹਾਂਜੀ ਹਾਂਜੀ ਹਾਂ।
ਹਲੇ ਤਾਂ ਫਿਰ ਦੰਦਾਂ 'ਚ ਹੀ ਹੋਊਗਾ ਨਾ।
ਹਾਂਜੀ ਹਾਂ, ਚੌਥੇ ਦੰਦ ਚੱਕ ਰਿਹਾ ਜੀ ਇਹ।
ਦੋ ਦੰਦ ਕਰਕੇ ਚੌਕ ਦੇ ਦੰਦ ਹਜੇ ਚੱਕਦਾ।
ਹਾਂ ਹਾਂ ਹਾਂਜੀ।
ਕ੍ਰੋਸਿੰਗ ਕਰਦਾ ਆ?
ਹਾਂਜੀ ਹਾਂ।
ਕ੍ਰੋਸਿੰਗ ਬਾਈ ਕਹਿੰਦਾ ਕਰਦਾ। ਇਹਦੀ ਮਾਂ ਕਿਵੇਂ ਦੀ ਦੁੱਧ 'ਚ?
ਮਾਂ ਜੀ ਇਹਦੀ ਦੂਜੇ ਸੂਏ ਆਪਣੇ ਕੋਲ ਸਤਾਰਾਂ ਲੀਟਰ ਦੁੱਧ ਦੇਣ ਲੱਗੀ ਸੀ ਜੀ ਉਹ।
ਦੂਜੇ ਸੂਏ ਸਤਾਰਾਂ ਲੀਟਰ।
ਹਾਂ ਹਾਂ, ਉਹਦੀ ਡੈਥ ਹੋ ਗਈ ਸੀ ਜੀ।
ਫਿਰ ਅੱਛਾ, ਮਤਲਬ ਮਾਦਰ ਇਹਦੀ ਐਕਸਪਾਇਰ ਹੋ ਗਈ ਸੀ। ਉਹ ਦੂਜੇ ਸੂਏ ਆਪਣੇ ਕੋਲੇ ਸੋਲਾਂ ਸਤਾਰਾਂ ਕਿਲੋ ਦੁੱਧ ਦੰਦੀ ਰਹੀ ਆ।
ਹਾਂਜੀ ਹਾਂਜੀ ਦਿੰਦੀ ਰਹੀ ਹੈ ਜੀ। ਹਾਂ
ਆ ਦੰਦਾਂ 'ਚ ਹੈਗਾ ਦੋ ਦੰਦ, ਚੌਕ ਦੇ ਦੰਦ ਨੇ ਬਾਈ ਕਹਿੰਦਾ ਹਲੇ ਚੱਕੇ ਨੇ। ਤੇ ਸਭ ਤੋਂ ਮੇਨ ਗੱਲ ਯਾਰ ਇਹਦਾ ਸੁਭਾਅ, ਸੁਭਾਅ ਵੀ ਠੰਡਾ ਤੇ ਬਾਡੀ ਵੀ ਚੰਗੀ ਆ, ਮਤਲਬ ਉਸ ਟਾਈਪ ਦੀ ਬਾਡੀ ਇਹਦੇ ਜਿਵੇਂ nili ravi ਦੀ ਹੁੰਦੀ ਆ, ਜਿੱਥੇ ਤੱਕ ਮੈਨੂੰ ਜਾਣਕਾਰੀ ਆ ਵੀ ਨੀਲੀ ਦੇ ਬਾਈ ਕੱਦ ਨਹੀਂ ਬਾਹਲੇ ਵੱਡੇ ਹੁੰਦੇ ਹਨਾ।
ਹਾਂਜੀ ਹਾਂਜੀ ਬਾਈ।
ਆ ਕੱਦ ਕਾਠ ਨਹੀਂ ਨੀਲੀ ਦਾ ਬਾਹਲਾ ਵੱਡਾ ਹੁੰਦਾ, nili ravi ਦੇ ਜਾਨਵਰ ਥੋੜੇ ਜੇ ਮਤਲਬ ਮਾਦਰੀ ਗੋਡੀ ਚ ਲਾ ਲਓ ਹਨਾ, ਪੰਜਾਬੀ ਚ ਕਹਾਂ ਤਾਂ ਉਹਦੇ ਚ ਆਉਂਦੇ ਨੇ। ਇਹਦੇ ਪੈਸੇ ਬਾਈ ਕਿੰਨੇ ਲਵਾਂਗੇ?
ਇਹ ਫੋਨ ਤੇ ਕਰ ਲਾਂਗੇ ਜੀ।
ਇਹਦਾ ਰੇਟ ਫੋਨ ਤੇ, ਨਜਾਇਜ਼ ਤਾਂ ਨਹੀਂ ਕਰਦੇ ਬਾਲਾ?
ਹਾਂਜੀ ਹਾਂ, ਫੋਨ ਨਾ ਨਾ ਜੀ, ਬਿਲਕੁਲ ਜੀ।
ਇਹਦਾ ਰੇਟ ਬਾਈ ਕਹਿੰਦਾ ਕਰ ਦਾਂਗੇ ਫੋਨ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੋਕੜ ਗੱਬਣ ਝੋਟੀ। ਆ ਜਾ ਉਧਰ ਲਿਆ ਕੈਮਰਾ, ਉਹ ਝੋਟੀ ਤੇ ਵੀ ਮਾਰਦੇ ਯਾਰ। ਉਹਦਾ ਸੂਆ ਕਿਹੜਾ ਬਾਈ? ਤੋਰ ਦੇ ਗਿਆਨੀ ਉਹ ਵੀ।
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ, ਹੁਣ ਦੂਜੇ ਸੂਏ ਨੂੰ ਗੱਭਣਾ।
ਹਾਂ, ਇੱਥੇ ਤਾਂ ਦਿਖਾ ਦੇ ਸਟਾਰ ਸਮਾਰ ਕੇ ਫੇਸ ਫੂਸ ਕੁਆਲਿਟੀ ਇਹਦੀ, ਤੋਰ ਦੇ ਖੋਲ ਕੇ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਤਾਜੀ ਨੇ, ਹੁਣ ਗੱਬਣ ਕਿੰਨੇ ਟਾਈਮ ਦੀ ਆ? ਪਛਾਣ ਹੋ ਕੇ ਦਿਖਾ ਦਿਆ ਕਰ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਪਾਤਾ ਆਪਣੇ ਕੋਲੇ, ਹੁਣ ਗੱਬਣ ਕੈ ਮਹੀਨਿਆਂ ਦੀ ਹੋ ਗਈ ਬਾਈ ਜੇ ਗੱਲ?
ਇਹ ਪੰਜ ਮਹੀਨਿਆਂ ਦੀ ਗੱਭਣ ਹੈ ਜੀ ਇਹ।
ਇਸ ਟਾਈਮ ਪੰਜਾਂ ਮਹੀਨਿਆਂ ਦੀ ਗੱਬਣ, ਦੁੱਧ ਦਿੰਦੀ ਆ ਹੁਣ
ਹਾਂਜੀ ਹਾਂ ਹਾਂਜੀ ਹਾਂ, ਸਾਢੇ ਚਾਰ ਕਿਲੋ ਦੁੱਧ ਹੈ ਇੱਕ ਡੰਗ ਦਾ।
ਸਾਢੇ ਚਾਰ ਕਿਲੋ ਇੱਕ ਡੰਗ।
ਹਾਂਜੀ ਹਾਂ।
ਹਾਂ, ਇੱਕ ਟਾਈਮ ਮਿਲਦੀ ਆ ਬਾਈ ਕਹਿੰਦਾ ਸਾਢੇ ਚਾਰ ਕਿਲੋ ਦੁੱਧ ਦਿੰਦੀ ਆ ਇੱਕ ਟਾਈਮ। ਉਹ ਕੱਟੀ ਸ਼ਕੀਨ ਸਕੂਨ ਬਹੁਤ ਆ। ਚਬਾਈ ਕਿਵੇਂ ਆ ਬਾਈ ਇਹਦੀ?
ਚਵਾਈ ਠੀਕ ਹੈ ਜੀ, ਵਧੀਆ ਪੂਰੀ।
ਹਾਂ, ਚਬਾਈ ਕਰਦੀ ਤਾਂ ਨਹੀਂ?
ਨਾ ਨਾ ਜੀ।
ਚਾਹੇ ਚਬਾਈ ਚਬੂਈ ਓਕੇ ਦੀ ਰਿਪੋਰਟ ਆ।
ਹਾਂ, ਵਧੀਆ ਚਵਾਈ ਹੈ।
ਆ ਇੱਥੋਂ ਦਿਖਾ ਦੀ ਗੱਗੂ ਨੇੜੇ ਲਾ ਕੇ। ਦੋ ਚੋਂਦੇ ਕਿਹੜੇ ਡੰਗ ਆ ਬਾਈ ਆਪਾਂ?
ਇਹ ਸਵੇਰ ਦੇ ਵੇਲੇ ਚੋਂਦੇ ਜੀ ਇਹਨੂੰ।
ਅੱਛਾ, ਸਵੇਰ ਵਾਲੇ ਟਾਈਮ ਚੋਣਾ, ਇੱਕ ਟਾਈਮ ਹੀ ਮਿਲਦੀ ਆ।
ਹਾਂਜੀ ਹਾਂ, ਇੱਕ ਡੰਗ।
ਸਾਢੇ ਚਾਰ ਕਿਲੋ ਦਿੰਦੀ ਆ, ਪੰਜਾਂ ਤੋਂ ਬਾਹਰ ਗੱਭਣਾ।
ਹਾਂਜੀ ਹਾਂ।
ਆ ਪੰਜਾਂ ਮਹੀਨਿਆਂ ਤੋਂ ਬਾਹਰੇ ਬਾਈ ਕਹਿੰਦਾ ਗੱਬਣਾ। ਤੇ ਬਾਕੀ ਯਾਰ ਇਹਦਾ ਜਿਹੜਾ ਚਿਹਰਾ ਮੋਹਰਾ ਉਹ ਵੀ ਦਿਖਾ ਦੇ ਉਸਤਾਦ, ਸਿੰਗ ਸੁੰਗ ਬਿਲਕੁਲ ਕੁੰਡੇ ਸਿੰਗਾਂ ਚ ਆ ਗਈ, ਪੂਰੀ ਕੁਆਲਿਟੀ ਚ ਆ ਗਈ ਜੇ ਗੱਲਬਾਤ ਕਰ ਲਈਏ ਆਪਾਂ। ਹਾਂ, ਇੱਧਰ ਨੂੰ ਕਰ ਦੇਗਾ ਨਹੀਂ ਮੂੰਹ ਇਹਦਾ, ਇੱਥੇ ਤੋਂ ਦਿਖਾ ਦੇ ਸਿੰਗਾਂ ਸੁੰਗਾਂ ਦੀ ਕੁਆਲਿਟੀ, ਕਿਉਂਕਿ ਅਗਲੇ ਸੂਏ ਬਣਨ ਵਾਲੀ ਚੀਜ਼ ਆ। ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹ ਆਪਾਂ ਦੇ ਦਾਂਗੇ ਜੀ ਪੈਂਹਠ ਹਜ਼ਾਰ ਦੀ,
ਇਹਦਾ ਮੁੱਲ ਪੈਂਹਠ ਹਜ਼ਾਰ ਆ, ਕਿੰਨੇ ਦੀ ਛੱਡ ਦਾਂਗੇ?
ਬਾਹਠ ਦੀ ਛੱਡ ਦਾਂਗੇ ਜੀ।
ਇਹ ਦੇ ਦਾਂਗੇ ਬਾਹਠ ਹਜ਼ਾਰ ਦੀ।
ਹਾਂਜੀ।
ਆ ਜਾ ਹੁਣ ਲੈ ਉਸਤਾਦ ਕੈਮਰਾ ਇੱਧਰਲੇ ਬੰਨੇ ਆ, ਝੋਟੀ ਤੇ ਮਾਰਦੇ ਹੁਣ ਮੱਝ ਤੇ ਮਾਰਦੇ। ਇਹਦਾ ਸੂਆ ਕਿਹੜਾ ਜੀ?
ਇਹ ਹੁਣ ਦੋ ਦੋ ਸੂਏ ਸੂਈ ਹੋਈ ਹੈ ਜੀ, ਹੁਣ ਤੀਜੇ ਸੂਏ ਨੂੰ ਗੱਭਣਾ।
ਤੀਜੇ ਨੂੰ ਗੱਭਣਾ, ਉਹ ਦੇਖਣ ਨੂੰ ਚੌਥੇ ਵਾਂਗੂ ਲੱਗਦੀ ਆ।
ਹਾਂਜੀ, ਦੇਖਣ ਨੂੰ। ਹਾਂਜੀ, ਵੱਡੀ ਮੱਝ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਇਹ ਹੁਣ ਗੱਭਣ ਕਿੰਨੇ ਮਹੀਨਿਆਂ ਦੀ ਹੋ ਗਈ? ਤੋਰੀ ਬਾਈ ਖੋਲ ਕੇ।
ਇਹ ਗੱਭਣ ਬਾਈ ਜੀ ਸੱਤ ਮਹੀਨਿਆਂ ਦੀ ਹੋ ਗਈ ਇਹ।
ਪੂਰੇ ਸੱਤਾਂ ਦੀ।
ਹਾਂਜੀ ਹਾਂ।
ਹੁਣ ਦੁੱਧ ਦਿੰਦੀ ਆ ਜਾਂ ਡਰਾਈ ਕਰਤੀ ਆਪਾਂ ਨੇ?
ਹੁਣ ਡਰਾਈ ਕਰੇ ਪੰਜ ਚਾਰ ਦਿਨ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤਾਂ ਸੱਜਣੋ ਪੰਜ ਚਾਰ ਦਿਨ ਹੋ ਗਏ, ਬਾਈ ਕਹਿੰਦਾ ਡਰਾਈ ਆਪਾਂ ਨੇ ਕਰਤੀ, ਪਰ ਜੇ ਗੱਲ ਕਰ ਲਈਏ ਯਾਰ ਮੱਝ ਦੀ ਵੀ ਬਾਡੀ ਬੂਡੀ ਬਹੁਤ ਆ, ਵੱਡੀ ਬੂਡੀ ਬਹੁਤ ਆ। ਦੁੱਧ ਕਿੰਨਾ ਕੁ ਪਾਉਂਦੀ ਰਹੀ ਆ ਤਾਜੀ ਬਾਈ?
ਦੁੱਧ ਇਹ ਸਤਾਰਾਂ ਕਿਲੋ ਪਾਉਂਦੀ ਰਹੇ ਜੀ ਤਾਜੀ।
ਸਤਾਰਾਂ ਕਿਲੋ ਪੂਰਾ।
ਹਾਂਜੀ ਹਾਂ, ਪੂਰਾ।
ਹੁਣ ਆ ਪੰਜਾਂ ਸੱਤਾਂ ਦਿਨਾਂ ਦੀ ਆਪਾਂ ਡਰਾਈ ਕਰਤੀ, ਮੇਰਾ ਖਿਆਲ ਆ ਹੁਣ ਇਹਦੇ ਤਿੰਨ ਕੁ ਮਹੀਨੇ ਬਾਕੀ ਰਹਿ ਗਏ ਬਾਈ ਹਨਾ?
ਹਾਂਜੀ ਹਾਂ, ਤਿੰਨ ਕੁ ਮਹੀਨੇ ਜੇ ਕੋਈ ਬੰਦਾ ਸਾਂਭ ਲੂਗਾ ਜੀ, ਉਹ
ਹਾਂਜੀ, ਰੁਪਈਏ ਡਬਲ ਕਰ ਦੂ ਜਿੰਨੇ ਕਿ ਤੁਸੀਂ ਮੰਗੋਗੇ।
ਡਬਲ ਕਰ ਦੋ। ਹਾਂਜੀ ਹਾਂ।
ਆ ਰੁਪਈਏ ਸੱਜਣੋ ਬਾਈ ਕਹਿੰਦਾ ਡਬਲ ਕਰ ਦੂ ਜਿੰਨੇ ਕ ਮੰਗਾਂਗੇ, ਕਿਉਂਕਿ ਘਰੇਲੂ ਪਰਿਵਾਰ ਆ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਇੱਥੇ ਤੋਂ ਪੁੱਠੇ ਦੀ ਚੜਾਈ ਚੜੂਈ ਦੇਖ ਸਕਦੇ ਹੋ। ਤੇ ਬਾਕੀ ਯਾਰ ਚਮੜੀ ਚੁਮੜੀ ਵੀ ਬਹੁਤ ਬਰੀਕ ਆ, ਕਿਉਂਕਿ ਜਾਨਵਰ 'ਚ ਬਰੀਕੀਆਂ ਬਹੁਤ ਨੇ। ਐ ਨੂੰ ਚਲਾ ਦਿਓ ਜੀ। ਇੱਥੇ ਤੋਂ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਲੰਬਾਈ ਲੰਬੂਈ ਬਹੁਤ ਆ। ਤੇ ਇਸ ਟਾਈਮ ਹੈਗੀ ਆ ਇਹ, ਜੇ ਗੱਲ ਕਰ ਲਈਏ ਸੱਜਣੋ ਆਪਾਂ ਡਰਾਈ ਪੀਰੀਅਡ ਚ ਆ, ਬਾਈ ਕਹਿੰਦਾ ਪੰਜਾਂ ਸੱਤਾਂ ਦਿਨਾਂ ਦੀ ਆਪਾਂ ਨੇ ਡਰਾਈ ਕਰਤੀ।
ਐ ਪਰਾਂ ਨੂੰ ਤੋਰ ਦੇਣਾ ਪਰਾਂ ਨੂੰ।
ਬਾਈ ਚਵਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਵੀਰੇ ਬਹੁਤ ਵਧੀਆ ਜੀ।
ਟਾਇਟ ਤਾਂ ਨਹੀਂ ਹੈਗੀ ਧਾਰ?
ਨਾ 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 ਵੀਰੇ, ਬਿਲਕੁਲ
ਕਈ ਸੱਜਣ ਮਾ ਤਾਂ ਕਰਕੇ ਵੇਚ ਦਿੰਦੇ ਆ।
ਨਾ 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 ਵੀਰੇ, ਆਪਾਂ ਨੂੰ ਗਰੰਟੀ ਹੈ ਜੀ ਇਹ ਚੀਜ਼ ਦੀ।
ਆ ਚਵਾਈ ਚਬੂਈ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੂ। ਲੈ ਚੱਲ ਬਾਈ। ਆ ਚਵਾਈ ਬਾਈ ਕਹਿੰਦਾ ਚੰਗੀ ਆ। ਤੇ ਬਾਕੀ ਤੁਹਾਨੂੰ ਮੈਂ ਵੀ ਦੱਸੂ ਯਾਰ, ਬਾਡੀ ਵੀ ਬਹੁਤ ਆ, ਜੰਗਾੜ ਬਹੁਤ ਆ, ਉੱਤੋਂ ਟਰੱਕ ਜਿੱਡੀ ਮੈਂ ਹਜੇ ਗੱਲਬਾਤ ਕਰ ਲਈਏ। ਤੇ ਦੁੱਧ ਬਾਈ ਕਹਿੰਦਾ ਨੇ ਪਾਇਆ ਆਪਣੇ ਕੋਲੇ ਸੱਜਣੋਂ ਸਤਾਰਾਂ ਕਿਲੋ। ਇਹਦੇ ਅੱਜ ਪੈਸੇ ਕਿੰਨੇ ਲਵਾਂਗੇ ਜੀ?
ਅੱਜ ਵੀਰੇ ਆਪਾਂ ਇਹ ਅੱਸੀ ਹਜ਼ਾਰ ਦੇ ਦਾਂਗੇ ਜੀ।
ਅੱਸੀ ਦੀ ਦੇ ਦਾਂਗੇ।
ਹਾਂਜੀ ਹਾਂ,
ਪਹਿਲੀ ਸ਼ਰਤ ਤੇ ਸਾਂਭ ਸੂਮ ਵਾਲੇ ਆਪਾਂ ਨੇ ਆ ਅੱਸੀ ਚੋਂ ਛੋਟ ਛੱਪਾ ਕਰ ਦਾਂਗੇ।
ਪਹਿਲੀ ਸ਼ਰਤ ਹੈ ਜੀ। ਹਾਂ, ਸੋਰ ਸੱਪਾ ਕਰ ਦਾਂਗੇ ਜੀ।
ਆ ਨੰਬਰ ਬੋਲ ਦਿਓ ਜੀ ਆਪਣਾ,
ਨੰਬਰ ਹੈ ਆਪਣਾ ਚੁਰਾਨਵੇਂ ਛੇ ਸੌ ਅਠੱਤੀ ਅੜਤਾਲੀ ਇੱਕ ਸੌ ਸਤਾਈ,
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਅਠੱਤੀ ਅੜਤਾਲੀ ਇੱਕ ਸੌ ਸਤਾਈ ਜੀ।
ਲੈ ਸੱਜਣੋ, ਇੱਕ ਤਾਂ ਤੁਹਾਨੂੰ ਮੈਂ ਦੁਬਾਰਾ ਸਾਰੇ ਜਾਨਵਰਾਂ ਦੇ ਕੈਮਰਾ ਮਾਰ ਦੇਣਾ। ਇੱਕ ਤਾਂ ਮੱਝ ਸੂੰਦੀ ਆ, ਬਾਈ ਕਹਿੰਦਾ ਤੀਜਾ ਸੂਆ, ਤੁਸੀਂ ਚਾਹੇ ਚੌਥਾ ਮੰਨ ਲਿਓ। ਦੁੱਧ ਕੱਢਦੀ ਆ ਸਤਾਰਾਂ ਕਿਲੋ ਤੇ ਮਿਲੂਗੀ ਅੱਸੀ ਹਜ਼ਾਰ ਦੀ, ਅੱਸੀ ਚੋਂ ਮਾਨਤਾਨ ਹੋ ਜੂ। ਸੱਤਾਂ ਮਹੀਨਿਆਂ ਦੀ ਗੱਭਣਾ, ਡਰਾਈ ਹੋ ਚੁੱਕੀ ਆ। ਤੇ ਇੱਕ ਹੈਗੀ ਆ ਸੱਜਣੋ ਆ ਝੋਟੀ, ਇਹ ਪਹਿਲਾ ਸੂਆ ਸੂਈ ਹੋਈ ਆ ਤੇ ਦੂਜੇ ਵਾਸਤੇ ਪੰਜਾਂ ਮਹੀਨਿਆਂ ਦੀ ਗੱਭਣਾ, ਦੁੱਧ ਦਿੰਦੀ ਆ ਸਾਢੇ ਚਾਰ ਕਿਲੋ। ਇਹ ਬਾਈ ਕਹਿੰਦਾ ਦੇ ਦਾਂਗੇ ਬਾਹਠ ਹਜ਼ਾਰ ਦੀ ਬਾਈ।
ਹਾਂ, ਬਾਹਠ ਦੇ ਦਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ ਬਾਹਠ ਦੀ, ਕਿਉਂਕਿ ਅਗਲੇ ਸੂਏ ਯਾਰ ਬਣਨ ਵਾਲੀ ਚੀਜ਼ ਆ। ਇੱਥੇ ਤੋਂ ਸਿੰਗ ਸੁੰਗ ਦੇਖ ਸਕਦੇ ਹੋ। ਤੇ ਮੇਨ ਗੱਲ ਆ ਜਿਹੜੀ ਝੋਟੀ ਦਾ ਯਾਰ ਕੱਦ ਵਿੱਡ ਵੀ ਬਹੁਤ ਚੰਗਾ ਤੇ ਥਣ ਥਣੌਟ ਵੀ ਚੰਗਾ ਲੱਗਿਆ।
ਤੇ ਇੱਕ ਹੈਗੀ ਆ ਆ ਪਿਓਰ nili ravi ਦੀ ਝੋਟੀ, ਇਹਦਾ ਸੂਆ ਆ ਗਿਆ ਦੂਜਾ। ਇਹ ਬਿਲਕੁਲ ਪਿਓਰ ਨੀਲੀ ਚ ਆ ਗਈ, ਇਹਨੂੰ ਕੋਈ ਸੱਜਣ ਚੈਲੰਜ ਨਹੀਂ ਕਰ ਸਕਦਾ ਕਿਉਂਕਿ ਅੱਖਾਂ ਵੀ ਇਹਦੀਆਂ ਪਿਓਰ ਨੀਲੀ ਵਾਲੀਆਂ ਆ ਗਈਆਂ ਦੋਨੇ, ਤੇ ਬੱਲ ਵੀ ਆ ਗਿਆ ਮੱਥੇ 'ਚ, ਹਰੇਕ ਪੱਖ ਤੋਂ ਪਿਓਰ ਨੀਲੀ ਚ ਆ ਗਈ।
ਹਾਂ, ਇਹ ਪੂਰੇ ਕਰੈਕਟਰ ਪੂਰੇ ਕਰਦੇ ਜੀ ਆਪਦੇ nili ravi ਦੇ।
ਹਾਂ, ਇਹ ਪੰਦਰਾਂ ਦਿਨ ਦੀ ਸੂਈ ਥੱਲੇ ਹੈਗਾ ਗਿਆਰਾਂ ਲੀਟਰ ਰੈਡੀ ਦਾ। ਤੇ ਆ ਹੈਗੀ ਆ ਸੱਜਣੋਂ ਨਾਲ ਇਹਦੇ ਕੱਟੀ। ਇਹਦਾ ਰੇਟ ਕੀ ਦੱਸਿਆ ਸੀ ਬਾਈ?
ਇਹਦਾ ਰੇਟ ਵੀਰੇ ਆਪਾਂ ਪਚਾਸੀ ਹਜ਼ਾਰ ਰੁਪਏ ਜੀ।
ਹਾਂ, ਪਚਾਸੀ ਆਪਾਂ ਬਿਆਸੀ ਲੈਣ ਦੇਣ ਕਰਿਆ ਸੀ।
ਹਾਂ, ਅੱਸੀ ਲੈਣਾ।
ਹਾਂ, ਇਹਦਾ ਬਿਆਸੀ ਲੈਣ ਦੇਣ ਕਰਿਆ ਸੀ। ਤੇ ਆ ਆ ਗਈ ਅਠਾਸੀ ਚੌਂਹਠ ਦੀ ਕੱਟੀ H L D B ਦੇ ਸੀਮਨ ਦੀ ਬਾਰਾਂ ਮਹੀਨਿਆਂ ਦੀ। ਇਹਦਾ ਕੀ ਰੇਟ ਕਰਿਆ ਸੀ ਬਾਈ?
ਇਹ ਵੀਰੇ ਪੈਂਤੀ ਹਜ਼ਾਰ ਜੀ।
ਹਾਂ, ਇਹਦਾ ਆਪਾਂ ਪੈਂਤੀ ਕਰਕੇ ਮੇਰਾ ਖਿਆਲ ਆ।
ਇਹ ਬਾਰਾਂ ਦੀ ਹੋਈ ਨਹੀਂ ਬਾਈ ਜੀ ਹਜੇ, ਬਾਰਾਂ ਤੋਂ ਇਹ ਘੱਟ ਹੀ ਹੈ, ਸਾਲ ਦੀ ਹੋਈ ਨਹੀਂ ਹਜੇ ਪੂਰੀ ਇਹ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਹਾਂ, ਕੱਟੀ ਬਹੁਤ ਚੰਗੀ ਆ ਵੀ ਜਿਹੜੇ ਸੱਜਣ ਨੇ ਯਾਰ ਲਿਜਾ ਕੇ ਸੰਭਾਲ ਕਰਨੀ ਆ, ਬਾਈ ਕੋਲ ਜਾਨਵਰ ਜ਼ਿਆਦੇ ਨੇ, ਉਹਦੇ ਕਰਕੇ ਬਾਈ ਕਹਿੰਦਾ ਆਪਾਂ ਇਹਨਾਂ ਚੋਂ ਸੇਲ ਕਰ ਦਾਂਗੇ। ਤੇ ਇੱਕ nili ravi ਦਾ ਯਾਰ ਆ ਬਿਲਕੁਲ ਸ਼ਾਂਤ ਸੁਭਾਅ ਦਾ, ਬਾਈ ਕਹਿੰਦਾ ਸਾਨ ਵੀ ਵਿਕਾਊ ਆ, ਕ੍ਰੋਸਿੰਗ ਇਹ ਕਰਦਾ। ਇਹ ਫਤਿਹਗੜ੍ਹ ਸਾਹਿਬ ਵਾਲਿਆਂ ਦੇ ਮੇਰਾ ਖਿਆਲ ਆ ਨੂਰ ਬੁੱਲ ਦਾ ਆ ਗਿਆ।
ਖਰੋੜ ਡੇਅਰੀ ਫਾਰਮ ਹੈ ਜੀ।
ਆ ਖਰੋੜ ਡੇਅਰੀ ਫਾਰਮ ਵਾਲਿਆਂ ਦੇ ਨੂਰ ਦਾ ਆ ਗਿਆ। ਦੰਦਾਂ 'ਚ ਇਹ ਦੋ ਦੰਦ ਕਰਕੇ ਚੌਕ ਦੇ ਦੰਦ ਚੱਕਦਾ। ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਪਿੰਡ ਹੈਗਾ ਕਾਂਜਲਾ, ਤਹਿਸੀਲ ਹੈਗੀ ਆ ਧੂਰੀ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਇਹਨਾਂ ਚਾਰੇ ਪੰਜੇ ਜਾਨਵਰਾਂ 'ਚ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।